ਮੇਰੀ ਰਚਨਾ ਹੈ ਜੀ ਪ੍ਰਵਾਸ। ਮਸਲਾ ਗੰਭੀਰ ਹੋ ਗਿਆ ਅੱਜ ਪ੍ਰਵਾਸ ਦਾ, ਮਸਲਾ ਗੰਭੀਰ ਹੋ ਗਿਆ ਅੱਜ ਪ੍ਰਵਾਸ ਦਾ, ਮੁੱਲ ਨਹੀਂ ਪੈਂਦਾ ਜਦੋਂ ਜਵਾਨੀ ਵਾਲੀ ਆਸ ਦਾ। ਧਰਤ ਪੰਜਾਬ ਦੀ ਵੀ ਡਾਢੀ ਏ ਉਦਾਸ, ਧਰਤ ਪੰਜਾਬ ਦੀ ਵੀ ਡਾਢੀ ਏ ਉਦਾਸ, ਧੀਆਂ ਪੁੱਤਾਂ ਦਾ ਖੋਇਆ ਕੌਣ ਮੋੜੂ ਵਿਸ਼ਵਾਸ। ਘਰਾਂ ਦੇ ਘਰ ਖਾਲੀ, ਘਰਾਂ ਦੇ ਘਰ ਖਾਲੀ, ਮਾਵਾਂ ਰੋਣ ਫੋਨ ਕੱਟ ਕੇ, ਘਰਾਂ ਦੇ ਘਰ ਖਾਲੀ, ਮਾਵਾਂ ਰੋਣ ਫੋਨ ਕੱਟ ਕੇ, ਬਾਰ-ਬਾਰ ਚੁੰਮੇ ਅਲਮਾਰੀ ਚੋਂ ਕੱਢ ਪੱਟ ਕੇ। ਡਾਲਰਾਂ ਦੀ ਖਿੱਚ ਹੋਣੀ ਜਾਂ ਭਵਿੱਖ ਦਾ ਸਵਾਲ ਸੀ, ਡਾਲਰਾਂ ਦੀ ਖਿੱਚ ਹੋਣੀ ਜਾਂ ਭਵਿੱਖ ਦਾ ਸਵਾਲ ਸੀ, ਫੁੱਲਾਂ ਵਰਗੇ ਚਿਹਰਿਆਂ ਤੇ ਨੂਰ ਬੇਮਿਸਾਲ ਸੀ। ਐਵੇਂ ਨਾ ਰੀਸੋ ਰੀਸ ਭੱਜੋ, ਐਵੇਂ ਨਾ ਰੀਸੋ ਰੀਸ ਭੱਜੋ, ਛੱਡ ਤਿੰਨੇ ਮਾਵਾਂ ਨੂੰ, ਗੁੜ੍ਹਤੀ ਚੋਂ ਮਿਲੀਆਂ ਉਹ ਅਸੀਸਾਂ ਤੇ ਦੁਆਵਾਂ ਨੂੰ। ਛੱਡ ਧਰਤ ਬੇਗਾਨੀ ਮੁੜ ਆਜੋ ਪੰਜਾਬ ਨੂੰ, ਛੱਡ ਧਰਤ ਬੇਗਾਨੀ ਮੁੜ ਆਜੋ ਪੰਜਾਬ ਨੂੰ, ਮਿਹਨਤ ਨਾਲ ਸਿੰਜ ਦਿਓ ਸੋਹਣੇ ਜਿਹੇ ਗੁਲਾਬ ਨੂੰ, ਮਿਹਨਤ ਨਾਲ ਸਿੰਜ ਦਿਓ ਸੋਹਣੇ ਜਿਹੇ ਗੁਲਾਬ ਨੂੰ। ਦਾਦੇ ਪੜਦਾਦੇ ਤੁਹਾਡੇ, ਦਾਦੇ ਪੜਦਾਦੇ ਤੁਹਾਡੇ ਬਾਲੂ ਰੇਤ ਉਪਜਾਈ ਸੀ, ਦਾਦੇ ਪੜਦਾਦੇ ਤੁਹਾਡੇ ਬਾਲੂ ਰੇਤ ਉਪਜਾਈ ਸੀ, ਪ੍ਰੀਤ ਬੀੜ kishan ਉਦੋਂ ਬਹਾਰ ਨਵੀਂ ਆਈ ਸੀ, Preet ਬੀੜ kishan ਉਦੋਂ ਬਹਾਰ ਨਵੀਂ ਆਈ ਸੀ। ਧੰਨਵਾਦ ਜੀ।